ਸ਼ਹੀਦਾਂ ਦੀ ਧਰਤੀ ਦੇ ਪਿੰਡ ਅਫਗਾਨ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਾਬਕਾ ਸੈਨਿਕਾਂ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਸਰਬ ਸਾਂਝੀ ਕਮੇਟੀ ਬਣਾਈ ਗਈ ਸੀ। ਅੱਜ ਉਸ ਦਾ ਸਥਾਪਨਾ ਦਿਵਸ ਮਨਾਇਆ ਗਿਆ ਆ। ਸਾਬਕਾ ਫੌਜੀ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਵੀ। ਖਾਨ ਸਾਹਿਬ, ਅੱਜ ਤੁਸੀਂ ਆਪਣੀ ਕਮੇਟੀ ਦਾ ਸਥਾਪਨਾ ਦਿਵਸ ਮਨਾ ਰਹੇ ਹੋ, ਅੱਜ ਸ਼ਹੀਦਾਂ ਦੀ ਧਰਤੀ ਤੋਂ ਮਨਾ ਰਹੇ ਹੋ, ਕੀ ਕਹਿਣਾ?
ਅਸੀਂ ਇਹੋ ਹੀ ਕਹਿਣਾ ਚਾਹਾਂਗੇ ਕਿ ਜਦੋਂ ਅਸੀਂ ਇਹ ਜਥੇਬੰਦੀ ਖੜ੍ਹੀ ਕੀਤੀ ਸੀ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਖੜ੍ਹੀ ਵੀ ਅਸੀਂ ਇਸੇ ਸਥਾਨ ਤੋਂ, ਇਸੇ ਮਾਂ ਦਾ, ਇਸੇ ਘਰੋਂ ਅਸ਼ੀਰਵਾਦ ਲੈ ਕੇ ਖੜ੍ਹੀ ਕੀਤੀ ਸੀ। ਤੇ ਸਾਡੇ ਸਾਰੇ ਹੀ ਜਵਾਨ ਸਾਥੀਆਂ ਦਾ ਇਹੋ ਹੀ ਪ੍ਰੋਗਰਾਮ ਵੀ ਜਿੱਥੋਂ ਖੜ੍ਹੀ ਹੋਈ ਆ, ਜਨਮ ਦਿਹਾੜਾ ਜਾਂ ਸਥਾਪਨਾ ਦਿਵਸ ਅਸੀਂ ਉੱਥੋਂ ਮਨਾਉਣਾ, ਜੋ ਕਿ ਜਿੰਨਾ ਸਤਿਕਾਰ ਇਸ ਸਥਾਨ ਤੋਂ ਸਾਨੂੰ ਮਿਲਦਾ ਆ, ਸ਼ਹੀਦਾਂ ਦੀ ਧਰਤੀ ਤੋਂ ਸਾਨੂੰ ਮਿਲਦਾ ਆ, ਹੋ ਸਕਦਾ ਵੀ ਕਿਤੇ ਘੱਟ ਵੱਧ ਹੋਵੇ, ਪਰ ਇੱਥੇ ਬਹੁਤ ਹੀ ਸਾਡੀ ਜਥੇਬੰਦੀ ਨੂੰ ਜਾਂ ਸਾਬਕਾ ਸੈਨਿਕਾਂ ਨੂੰ ਬਹੁਤ ਸਤਿਕਾਰ ਦਿੱਤਾ ਜਾਂਦਾ, ਕਿਉਂਕਿ ਇਹ ਸ਼ਹੀਦਾਂ ਦੀ ਧਰਤੀ ਆ ਤੇ ਸ਼ਹੀਦ ਜਿਹੜੇ ਆ ਦੇਸ਼ ਦੇ ਸਰਮਾਇਆ ਹੁੰਦੇ, ਉਹਨਾਂ ਵਿੱਚ ਸਾਡੇ ਸੈਨਿਕ ਵੀ ਸ਼ਹੀਦ ਨੇ। ਇਹ ਮਾਂ ਓਨਾ ਹੀ ਆਪਣੇ ਪੁੱਤਾਂ ਨੂੰ ਆਸ਼ੀਰਵਾਦ ਦਿੰਦੀ ਆ ਜਿੰਨਾ ਸਾਡੇ ਕੌਮ ਦੇ ਸ਼ਹੀਦਾਂ ਨੂੰ ਜਾਂ ਦੇਸ਼ ਦੇ ਸ਼ਹੀਦਾਂ ਨੂੰ ਦਿੰਦੀ ਆ। ਤਦ ਇਸ ਜਗ੍ਹਾ ਦਾ ਅਸੀਂ ਹਰ ਵਾਰੀ ਮੀਟਿੰਗ ਵੀ ਰੱਖਣੀ ਆ, ਕੋਈ ਵੱਡਾ ਇਕੱਠ ਵੀ ਕਰਨਾ ਆ, ਤਦ ਵੀ ਤਾਂ ਇਸੇ ਕਰਕੇ ਅਸੀਂ ਇਸ ਧਰਤੀ ਨੂੰ ਚੁਣਦੇ ਆ ਕਿ ਇੱਕ ਰੂਹ, ਇੱਕ ਜਨੂੰਨ ਪੈਦਾ ਹੁੰਦਾ ਇਸ ਧਰਤੀ ਤੇ ਆਣ ਕੇ, ਇੱਕ ਮੋਰਾਲ ਅਪ ਹੋ ਜਾਂਦਾ ਆ ਕਿ ਅਸੀਂ ਕੋਈ ਕੰਮ ਕਰ ਰਹੇ ਹਾਂ ਇਸ ਧਰਤੀ ਤੇ ਆਣ ਕੇ। ਇਹ ਧਰਤੀ ਨੂੰ ਅਸੀਂ ਸਜਦਾ ਕਰਦੇ, ਇਸ ਮਾਂ ਦੇ ਪੈਰਾਂ ਨੂੰ ਅਸੀਂ ਸਜਦਾ ਕਰਦੇ ਹਾਂ। ਸਾਡੀ ਪੂਰੀ ਕਮੇਟੀ ਇਸ ਧਰਤੀ ਨੂੰ ਸਜਦਾ ਕਰਦੀ।
ਅੱਜ ਮੈਂ ਵੇਖਿਆ ਵੀ ਇੱਥੇ ਪੰਜਾਬ ਲੈਵਲ ਦੇ ਜਿਹੜੇ ਅਹੁਦੇਦਾਰ ਆਏ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਜਿਹੜੀ ਆ ਉਹ ਕਮੇਟੀ ਕੰਮ ਕਰ ਰਹੀ ਹੈ?
ਅਸੀਂ ਵੇਖੋ, ਸਾਡੇ ਨਾਲ ਅੱਜ ਪੰਜਾਬ ਦਾ ਸੰਯੁਕਤ ਮੋਰਚਾ ਵੀ ਆਇਆ, ਉਹਦੇ ਅਹੁਦੇਦਾਰ ਵੀ ਆਏ ਨੇ। ਬਹੁਤ ਪੰਜਾਬ ਦੀਆਂ ਕਮੇਟੀਆਂ ਦੇ ਪ੍ਰਧਾਨ, ਮੀਤ ਪ੍ਰਧਾਨ, ਸਕੱਤਰ ਪਹੁੰਚੇ ਨੇ। ਸਾਡੇ ਸਾਬਕਾ ਸੈਨਿਕਾਂ ਦੇ ਮੁੱਦੇ ਇਹ ਆ ਕਿ ਅਸੀਂ ਸਾਬਕਾ ਸੈਨਿਕ ਜਦੋਂ ਡਿਊਟੀ ਕਰਕੇ ਆਉਂਦੇ ਹਾਂ ਨਾ, ਅਸੀਂ ਉਹ ਕਾਨੂੰਨ ਦੇ ਦਾਇਰੇ 'ਚ ਕੰਮ ਕਰਨਾ ਜਾਣਦੇ ਹਾਂ, ਪਰ ਜਦੋਂ ਅਸੀਂ ਸਿਵਲ 'ਚ ਆਉਂਦੇ ਹਾਂ, ਸਿਵਲ 'ਚ ਅਸੀਂ ਤਾਲਮੇਲ ਸਾਡਾ ਬੈਠਣਾ ਬੜਾ ਔਖਾ ਹੋ ਜਾਂਦਾ, ਜਿਹਦੇ ਕਰਕੇ ਅਸੀਂ ਬਹੁਤ ਹੀ ਲੁੱਟਾਂ ਤੇ ਲੁੱਟ ਖਸੁੱਟ ਦਾ ਸ਼ਿਕਾਰ ਹੁੰਦੇ ਹਾਂ। 90% ਸਾਡੇ ਸਾਬਕਾ ਸੈਨਿਕ ਏਜੰਟਾਂ ਦਾ ਸ਼ਿਕਾਰ ਹੋ ਜਾਂਦੇ ਆ। ਸਾਡੀ ਕਿਤੇ ਵੀ ਸੁਣਵਾਈ ਨਹੀਂ। ਹਰ ਇੱਕ ਮਹਿਕਮੇ ਦੀ ਜਥੇਬੰਦੀ ਹੈਗੀ ਸੀ, ਬਿਜਲੀ ਮਹਿਕਮੇ ਦੀ ਲਾ ਲਓ, ਨਹਿਰ ਮਹਿਕਮੇ ਦੀ ਲਾ ਲਓ, ਪਟਵਾਰੀਆਂ ਦੀ ਲਾ ਲਓ, ਹਰ ਮਹਿਕਮੇ ਦੀ, ਸਾਡੇ ਦੇਸ਼ ਦੀ ਲਾ ਲਓ ਜਾਂ ਸਾਡੇ ਸਟੇਟ ਦੀ ਲਾ ਲਓ, ਐਡੀ ਮਾੜੀ ਹਾਲਤ ਹੈ ਕਿ ਜਦ ਤੱਕ ਅਸੀਂ ਨਾਅਰਾ ਨਹੀਂ ਨਾ ਜਾ ਕੇ ਲਾਉਂਦੇ, ਤਦ ਤੱਕ ਅਫਸਰ ਵੀ ਨਹੀਂ ਉਹ ਦਰਵਾਜ਼ਾ ਖੋਲ੍ਹਦੇ। ਸਿਆਸੀ ਲੀਡਰਾਂ ਨੇ ਸਾਡਾ ਐਡਾ ਸਿਆਸੀਕਰਨ ਕਰ ਦਿੱਤਾ ਆ ਕਿ ਸਾਡਾ ਸਿਆਸਤ ਦੇ ਸਿਆਸੀ ਲੀਡਰਾਂ ਵੱਲ ਜਾਣ ਨੂੰ ਦਿਲ ਨਹੀਂ ਕਰਦਾ। ਅਸੀਂ ਆਪਣੇ ਜਵਾਨਾਂ ਨੂੰ ਇਹੋ ਗੱਲ ਕਹਿੰਦੇ ਆ ਕਿ ਜਿਹੜੇ ਤੁਸੀਂ ਸਿਆਸੀ ਲੀਡਰਾਂ ਦੇ ਪਿੱਛੇ ਘੁੰਮਦੇ ਜੋ, ਪਹਿਲੋਂ ਤੁਸੀਂ ਉਹਨਾਂ ਕੋਲ ਫੋਨ ਕਰਵਾਓਗੇ, ਉਹ ਅਫਸਰ ਨੂੰ ਫੋਨ ਕਰੋਗੇ, ਤਿੰਨ ਵਾਰੀ ਤੁਹਾਨੂੰ ਫੋਨ ਕਰਾਉਣ ਲਈ ਟਾਈਮ, ਫਿਰ ਤਿੰਨ ਵਾਰੀ ਅਫਸਰ ਨੂੰ ਮਿਲਣ ਦਾ ਟਾਈਮ ਮਿਲਣਾ, ਓਨੇ ਚਿਰ ਨੂੰ ਫੋਨ ਦਾ ਅਸਰ ਭੁੱਲ ਜਾਣਾ।
ਇਹ ਕਰਕੇ ਅਸੀਂ ਜਥੇਬੰਦੀ ਇਸ ਕਰਕੇ ਬਣਾਈ ਵੀ ਕਿਸੇ ਵੀ ਸਾਬਕਾ ਸੈਨਿਕ ਨਾਲ, ਵੀਰ ਨਾਰੀ ਨਾਲ, ਧਰਮੀ ਫੌਜੀ ਨਾਲ ਕਿਤੇ ਵੀ ਧੱਕਾ ਹੁੰਦਾ ਆ, ਹੋਵੇ ਸੱਚਾ ਤੇ ਸਾਫ਼। ਫਿਰ ਸਾਡੀ ਕਮੇਟੀ ਦਾ ਇੱਕ ਮਨੋਰਥ ਆ ਵੀ ਜਿੱਥੇ ਲੱਤ ਲਾਤੀ, ਉੱਥੋਂ ਲੱਤ ਪੁੱਟਣੀ ਨਹੀਂ, ਭਾਵੇਂ ਕੁਝ ਵੀ ਹੋ ਜੇ, ਹੋਵੇ ਸੱਚਾ।
ਇਹ ਤੁਹਾਡੀ ਗੱਲ ਇੱਕ ਮੈਨੂੰ ਵਧੀਆ ਲੱਗੀ ਕਿ ਅੱਗੇ ਜਿਹੜੇ ਹੈਗੇ ਸੀ ਸਿਆਸੀ, ਉਹ ਫੋਨ ਕਰਦੇ ਸੀ, ਪਰ ਅੱਜ ਕੱਲ੍ਹ ਇੱਕ ਚੀਜ਼ ਹੋਰ ਨਿਕਲ ਕੇ ਆ ਰਹੀ ਹੈ ਕਿ ਜਿੱਥੇ ਡੰਡੇ ਝੰਡੇ ਦਾ ਰਾਜ ਹੁੰਦਾ ਜਾਂਦਾ, ਜਿੱਥੇ ਵੀ ਜਥੇਬੰਦੀ ਹੁੰਦੀ ਆ, ਜਥੇਬੰਦੀ ਇਹ ਚੀਜ਼ ਨਹੀਂ ਵੇਖਦੀ ਵੀ ਇਹਦੇ ਨਾਲ ਧੱਕਾ ਹੋ ਰਿਹਾ ਜਾਂ ਨਹੀਂ ਹੋ ਰਿਹਾ, ਉਹ ਦੂਸਰੀ ਆਪਣੇ ਬੰਦੇ ਨੂੰ ਬਚਾਉਣ 'ਚ ਲੱਗ ਜਾਂਦੀ ਹੈ। ਇਹ ਕੀ ਕਾਰਨ ਹੈ, ਕਿਉਂ ਜਥੇਬੰਦੀਆਂ ਇਹ ਕਰ ਰਹੀਆਂ?
ਦੇਖੋ, ਅਜੇ ਤੱਕ ਘੱਟੋ ਘੱਟ 8 ਕਿ 9 ਸਾਲ ਤੋਂ ਅਸੀਂ ਜਥੇਬੰਦੀਆਂ ਸਾਬਕਾ ਸੈਨਿਕਾਂ ਦੀਆਂ ਵੇਖਣ ਡੇ ਹਾਂ। ਅਜੇ ਤੱਕ ਸਾਬਕਾ ਸੈਨਿਕਾਂ ਨੇ ਇਹੋ ਜਿਹਾ ਕੋਈ ਵੀ ਅਪਰੋਚ ਨਹੀਂ ਕੀਤੀ ਕਿ ਅਸੀਂ ਕਿਸੇ ਗਲਤ ਬੰਦੇ ਦਾ ਸਾਥ ਦਈਏ। ਸਾਡੀ ਜਥੇਬੰਦੀਆਂ ਦਾ ਇਹ ਰਿਕਾਰਡ ਹੈ ਕਿ ਪਹਿਲੋਂ ਅਸੀਂ ਕੰਮ ਨੂੰ ਵਾਚਦੇ ਹਾਂ, ਫਿਰ ਜਾਂਚਦੇ ਹਾਂ, ਫਿਰ ਉਹਦੀ ਕੰਮ ਲੈ ਕੇ ਤੁਰਦੇ ਹਾਂ, ਫਿਰ ਉਹਦੇ ਕੋਲ ਕਈ ਚਿੱਠੀ ਵੀ ਲੈਂਦੇ ਹਾਂ, ਕਿਤੇ ਤੂੰ ਪਿੱਛੇ ਤਾਂ ਨਹੀਂ ਹਟੇਂਗਾ। ਸਾਡਾ ਕੰਮ ਕਰਨ ਦਾ ਤਰੀਕਾ ਕਿਸਾਨ ਜਥੇਬੰਦੀਆਂ ਨਾਲੋਂ, ਦੂਸਰੀਆਂ ਜਥੇਬੰਦੀਆਂ ਨਾਲੋਂ ਅਲੱਗ ਹੈ, ਕਿਉਂਕਿ ਅਸੀਂ ਇੱਕ ਬੈਲਟ 'ਚ, ਪ੍ਰਸ਼ਾਸਨ ਦੇ ਅੰਦਰ ਬੈਲਟ ਦੇ ਵਿੱਚ ਨੌਕਰੀ ਕਰਕੇ ਆਏ ਹਾਂ। ਅਸੀਂ ਉਹ ਕਿਸਾਨ, ਮੇਰੇ ਨਾਲ ਤੁਹਾਨੂੰ ਇੱਕ ਮੈਂ ਵਾਕਿਆ ਸ਼ੇਅਰ ਕਰ ਦਿੰਦਾ ਕਿ ਸਾਨੂੰ ਐਸਐਸਪੀ ਗੁਰਦਾਸਪੁਰ ਦਾ ਘਿਰਾਓ ਕਰਨਾ ਸੀ। ਐਸਐਸਪੀ ਗੁਰਦਾਸਪੁਰ ਕੋਲ ਮੈਂ ਟੇਬਲ ਤੇ ਬੈਠਾ ਤੇ ਮੈਨੂੰ ਕਹਿੰਦੇ ਕਿ ਕਿੰਨੇ ਕੁ ਦਿਨ ਧਰਨਾ ਲਾ ਲੋਗੇ? ਕਹਿੰਦੇ ਕਿਉਂ? ਅਸੀਂ ਕਿਹਾ ਕਿਉਂ? ਕਹਿੰਦਾ ਕਿਸਾਨ ਜਥੇਬੰਦੀਆਂ ਵਾਂਗੂ ਦੋ ਲਾਓਗੇ, 3 ਦਿਨ ਲਾਓਗੇ, ਚੌਥੇ ਦਿਨ ਤੁਸੀਂ ਉਗਰਾਹੀ ਕਰਨ ਤੁਰਨਾ। ਤੇ ਮੇਰੇ ਨਾਲ ਖਾਨੀ ਕੈਪਟਨ ਪਿਆਰਾ ਸਿੰਘ ਸਾਹਿਬ ਵੀ ਚੇਅਰਮੈਨ ਸਾਹਿਬ ਹੈਗੇ ਸਾਡੇ। ਮੈਂ ਉੱਥੇ ਉਹਨਾਂ ਨੂੰ ਖਲੋ ਕੇ ਟੇਬਲ ਤੇ ਹਿਸਾਬ ਦਿੱਤਾ, ਜਵਾਬ ਦਿੱਤਾ ਸੀ ਕਿ ਅਸੀਂ ਕਿਸਾਨ ਜਥੇਬੰਦੀਆਂ ਜਾਂ ਨਹਿਰ ਵਿਭਾਗ ਦੇ ਜਥੇਬੰਦੀਆਂ ਨਹੀਂ ਜਾਂ ਪਟਵਾਰਖਾਨੇ ਦੀਆਂ ਜਥੇਬੰਦੀਆਂ ਨਹੀਂ ਆ ਕਿ ਜਿਹੜੀਆਂ ਲੋਕਾਂ ਦੇ ਚੰਦੇ ਤੇ ਚੱਲਦੀਆਂ ਨੇ। ਸਾਡੇ ਅਕਾਊਂਟਾਂ 'ਚ 30-30, ਘੱਟ ਤੋਂ ਘੱਟ 30, 35, 40 ਹਜ਼ਾਰ ਰੁਪਈਆ ਪੈਂਦਾ। ਅਸੀਂ ਜੇ ਹਜ਼ਾਰ ਹਜ਼ਾਰ ਰੁਪਈਆ ਮਹੀਨੇ ਦਾ 100 ਬੰਦਾ ਖਰਚ ਵੀ ਦੇਵਾਂਗੇ, ਪਰ ਧਰਨਾ ਨਹੀਂ ਤੇਰੇ ਗਾੜੀਓਂ ਚੁੱਕਾਂਗੇ। ਉਹ ਐਸਐਸਪੀ ਖੜ੍ਹਾ ਹੋ ਕੇ ਕਹਿੰਦਾ ਸੀ, "ਭਾਜੀ, ਤੁਸੀਂ ਘਰ ਨੂੰ ਜਾਓ, ਤੁਹਾਡਾ ਕੰਮ ਹੋ ਜਾਏਗਾ।" ਸਾਡੇ ਸਾਬਕਾ ਸੈਨਿਕਾਂ 'ਚ ਇਹੋ ਜਿਹੀ ਕੋਈ ਨਹੀਂ ਆ ਕਿ ਕਿਸੇ ਨਾਲ ਨਜਾਇਜ਼ ਕੀਤੀ ਜਾਏ। ਜਿਹੜਾ ਕੰਮ ਸਾਡੇ ਕੋਲ ਹੁੰਦਾ ਆ, ਉਹਨੂੰ ਅਸੀਂ ਟੀਮ ਨੂੰ ਛੱਡਦੇ ਆ, ਉਹ ਦੋਵਾਂ ਧਿਰਾਂ ਦੀ ਗੱਲ ਸੁਣਦਾ ਆ। ਜੇ ਸਾਡਾ ਬੰਦਾ ਵੀ ਗਲਤ ਹੁੰਦਾ ਆ, ਇੱਥੋਂ ਤਲਵੰਡੀ ਦਾ ਮਸਲਾ ਆਇਆ, ਸਾਡਾ ਹੀ ਸਾਬਕਾ ਸੈਨਿਕ ਸੀ, ਉਹ ਸਾਨੂੰ ਗਲਤ ਪਾਇਆ ਗਿਆ ਸੀ, ਅਸੀਂ ਉਹਨੂੰ ਗਲਤ ਕਿਹਾ ਸੀ। ਉਹ ਅੱਜ ਤੱਕ ਕਹਿੰਦਾ, "ਭਾਜੀ, ਜੋ ਤੁਸੀਂ ਫੈਸਲਾ ਕਰ ਰਹੇ ਜੋ ਨਾ, ਉਹ ਅਟੱਲ ਪੁਲਿਸ ਪ੍ਰਸ਼ਾਸਨ ਨੇ ਵੀ ਲਾਸਟ 'ਚ ਉਹੀ ਕੀਤਾ ਸੀ।" ਕਿਉਂਕਿ ਸਾਡੇ ਸਾਬਕਾ ਸੈਨਿਕਾਂ ਦੀਆਂ ਜਥੇਬੰਦੀਆਂ 'ਚ ਇਹੋ ਜਿਹਾ ਕੋਈ ਨਹੀਂ ਕਿ ਕਿਸੇ ਨਾਲ ਧੱਕਾ ਕਰੀਏ। ਝੰਡੇ ਅਸੀਂ ਤਾਂ ਚੁੱਕੇ ਸੀ ਸਾਬਕਾ ਸੈਨਿਕਾਂ ਨੇ ਕਿ ਸਾਡੇ ਨਾਲ ਸੈਂਟਰ ਗੌਰਮੈਂਟ ਨੇ ਧੱਕਾ ਕੀਤਾ, ਸਾਡੀਆਂ ਡੀਏ 'ਚ ਕਟੌਤੀ ਕੀਤੀ, ਸਾਨੂੰ ਵਨ ਰੈਂਕ ਵਨ 'ਚ ਪਿੱਛੇ ਪਾਇਆ, ਸਾਡਾ ECH ਖੋਹਣ ਨੂੰ ਤਿਆਰ ਹੋ ਗਏ। ਮੈਨੂੰ ਇੱਕ ਮੈਂ ਆਪਦੇ ਮੀਡੀਅਮ ਦੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਬੀਜੇਪੀ ਸਰਕਾਰ ਨੂੰ, ਕਿ ਅੱਜ ਤੋਂ 10 ਸਾਲ ਪਹਿਲੋਂ ਵੀ 427 ECH ਸੀ ਤੇ 10 ਸਾਲ ਬਾਅਦ ਵੀ 427 ECH ਆ, ਤੇ 10 ਸਾਲਾਂ 'ਚ ਕਿੰਨੇ ਸਾਬਕਾ ਸੈਨਿਕ ਰਿਟਾਇਰ ਆ ਗਏ ਆ ਕਿ ਉਹ 427 ECH ਚੁੱਕ ਲੈਣਗੇ ਭਾਰ? ਕੋਈ ਇਹਨਾਂ ਨੇ 10 ਸਾਲਾਂ ਦੇ ਵਿੱਚ ਕੋਈ ECH upgrade ਨਹੀਂ ਕੀਤਾ, ਕੋਈ ਨਵਾਂ ECH ਨਹੀਂ ਖੋਲ੍ਹਿਆ। ਇਹਦਾ ਮੁੱਦਾ ਅਸੀਂ ਹੁਣ ਆਪਣੇ ਲੋਕ ਸਭਾ ਮੈਂਬਰ ਨੂੰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਅਸੀਂ ਅੱਜ ਸੰਯੁਕਤ ਮੋਰਚੇ ਨਾਲ ਵੀ ਇਸੇ ਵਿਸ਼ੇ ਤੇ ਮੀਟਿੰਗ ਕਰਨੀ ਆ। ਸਾਡੀਆਂ ਦਵਾਈਆਂ 'ਚ ਕਟੌਤੀ ECH ਕਰ ਦਿੱਤੀ ਗਈ, ਸਾਡੇ ਇਲਾਜ 'ਚ ਕਟੌਤੀ ਕਰ ਦਿੱਤੀ ਗਈ, ਤੇ ਜੇ ਅਸੀਂ ਜਥੇਬੰਦੀਆਂ ਬਣਾ ਕੇ ਝੰਡਾ ਨਹੀਂ ਚੁੱਕਾਂਗੇ ਤੇ ਕੀ ਕਰਾਂਗੇ ਦੱਸੋ? ਇਹ ਚੀਜ਼ ਦੀ ਸਾਨੂੰ ਜਥੇਬੰਦੀਆਂ ਬਣਾਉਣੀਆਂ।
ਠੀਕ ਹੈ।
ਸਤਿ ਸ੍ਰੀ ਅਕਾਲ।
ਇਹ ਸਨ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦੇ ਪ੍ਰਧਾਨ, ਜਿਨ੍ਹਾਂ ਨੇ ਬੜਾ ਵਧੀਆ ਵਿਸਤਾਰ ਦੱਸਿਆ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਆਪਣੀ ਇਸ ਜਥੇਬੰਦੀ ਦਾ ਗਠਨ ਕੀਤਾ ਸੀਗਾ। ਅੱਜ ਉਸ ਦਾ ਸਥਾਪਨਾ ਦਿਵਸ ਮਨਾਇਆ ਰਿਹਾ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਦੇ ਨਾਲ, ਡੇਰਾ ਬਾਬਾ ਨਾਨਕ।